ਹੁੰਦਲ ਸਾਹਿਬ, ਇਹਨਾਂ ਦਿਨਾਂ ਦੇ ਵਿੱਚ ਆਪਾਂ ਵੈਸੇ ਜਦੋਂ ਇਕਨੋਮੀ ਦੀ ਗੱਲ ਕਰਦੇ ਹਾਂ, ਆਪਾਂ ਪਿਛਲੇ ਦਿਨਾਂ 'ਚ ਵੀ ਗੱਲ ਕਰਦੇ ਰਹੇ ਹਾਂ ਕਿ ਨਾ ਤਾਂ ਇਹ ਪਹਿਲੀ ਵਾਰ ਰਿਸੈਸ਼ਨ ਆਇਆ ਤੇ ਨਾ ਲਾਸਟ ਟਾਈਮ ਆਉਣਾ।
ਬਿਲਕੁਲ।
ਰਿਸੈਸ਼ਨ ਬੇਸ਼ੱਕ ਸਰਕਾਰਾਂ ਮੰਨ ਨਹੀਂ ਰਹੀਆਂ, ਬਟ ਟੈਕਨੀਕਲੀ ਰਿਸੈਸ਼ਨ ਜਿਹਾ ਹੀ ਚੱਲ ਰਿਹਾ ਹੈ ਨਾ। ਸੋ ਬਹੁਤੇ ਲੋਕ ਇਸ ਵੇਲੇ ਡਿਪਰੈਸ ਨੇ, ਫਾਈਨੈਂਸ਼ੀਅਲ ਡਿਪਰੈਸ਼ਨ ਕਹਿ ਸਕਦੇ ਹਾਂ।
Yes, we are in recession. ਬਿਲਕੁਲ
ਉਹ ਜਿਹੜੀ ਫਾਈਨੈਂਸ਼ੀਅਲ ਡਿਪਰੈਸ਼ਨ ਹੈ, ਕਈ ਵਾਰੀ ਸਾਡੀ ਸਰੀਰਕ ਤੌਰ ਤੇ, ਮਾਨਸਿਕ ਤੌਰ ਦੇ ਉੱਤੇ ਵੀ ਸਾਨੂੰ ਡਿਪਰੈਸ ਕਰਦੀ ਹੈ, ਸਾਨੂੰ ਪਰੇਸ਼ਾਨ ਕਰਦੀ ਹੈ।
ਜੀ।
ਇਨਫੈਕਟ ਅੱਜ ਹੀ ਮੇਰੀ ਸਵੇਰੇ ਕਿਸੇ ਨਾਲ ਗੱਲ ਹੋ ਰਹੀ ਸੀ ਤੇ ਆਪਣੇ ਕੰਮਾਂ ਕਾਰਾਂ ਤੋਂ ਪਰੇਸ਼ਾਨੀ ਦੇ ਕਾਰਨ ਉਹ
ਉਹ ਬਣਾਉਣੀ ਆਪਣਾ ਕਹਿਣਾ ਸੌਖਾ ਹੈ, ਉਹਨੂੰ ਆਪਣੀ ਪਰਸਨਲ ਸਿਹਤ ਨੂੰ ਬਚਾ ਕੇ ਰੱਖੀਏ, ਪਰ ਉਹ ਬਚਾਉਣੀ ਔਖੀ ਹੈ ਜੇ ਫਾਈਨੈਂਸ਼ੀਅਲ ਹਾਲਾਤ ਵਿਗੜਦੇ ਨੇ ਨਾ, ਕਿਉਂਕਿ ਇਨਸਾਨ ਨੂੰ, ਬੰਦੇ ਨੂੰ ਇਹ ਦੀਦਾ ਹੁੰਦਾ ਕਿ ਯਾਰ ਇੰਨੀ ਮਿਹਨਤ ਨਾਲ, ਇੰਨੀ ਮੁਸ਼ੱਕਤ ਨਾਲ ਸਭ ਕੁਝ ਬਣਾਇਆ ਤੇ ਸਭ ਕੁਝ ਜਾਂਦਾ ਦਿਖ ਰਿਹਾ।
ਹਾਂਜੀ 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 ਹਾਂਜੀ। ਜਿਹੜੀ ਵੱਡੀ ਸਮੱਸਿਆ ਮੈਂ ਦੇਖਿਆ ਕਿ ਸਾਨੂੰ ਪ੍ਰੋਬਲਮ ਵੀ ਪਤਾ ਲੱਗ ਚੁੱਕੀ ਹੁੰਦੀ ਹੈ, ਉਹਦਾ ਹੱਲ ਵੀ ਪਤਾ ਹੁੰਦਾ ਕਿ ਹੱਲ ਕੀ ਹੋਣਾ ਹੈ, ਪਰ ਅਸੀਂ ਉੱਧਰ ਨੂੰ ਤੁਰਦੇ ਨਹੀਂ ਆ, ਅਸੀਂ ਵੇਟ ਕਰੀ ਜਾਈਦਾ, ਸੋਚੀ ਜਾਈਦਾ, ਡਿਲੇ ਕਰੀ ਜਾਈਦਾ।
ਬਿਲਕੁਲ। ਅਸੀਂ ਦੇਖੋ ਜੀ, ਇਹ ਡਿਲੇ ਨਹੀਂ ਕਰਦੇ, ਇਹ ਸੋਚਦੇ ਹਾਂ ਵੀ ਕੋਈ ਨਾ ਕੋਈ ਜੁਗਾੜ ਕਰਕੇ ਤੇ ਇਹ ਤੋਂ ਬਚ ਜਾਈਏ।
ਸੋ ਹਰ ਬੰਦੇ ਦੀਆਂ ਕੁਝ ਲਿਮਿਟੇਸ਼ਨਸ ਹੋਣਗੀਆਂ ਤੇ ਅਸੀਂ ਜਦੋਂ ਐਕਸਪਰਟਸ ਦੇ ਕੋਲ ਜਾਂਦੇ ਹਾਂ ਤਾਂ ਆਪਾਂ ਇੱਕ ਡਾਕਟਰ ਕੋਲ ਜਾਣ ਵਾਲਾ ਹੀ ਕੰਮ ਹੈ।
ਬਿਲਕੁਲ ਬਿਲਕੁਲ। ਪਹਿਲਾਂ ਨਾਰਮਲ ਕੇਸ ਆਉਂਦੇ ਸੀਗੇ ਕਿ ਕਿਸੇ ਦੇ ਡੈਟ ਚੜੀ ਹੋਈ ਆ, ਉਹ ਨਹੀਂ ਵਾਪਸ ਕਰ ਸਕਦਾ, ਕਿਸੇ ਦਾ ਬਿਜ਼ਨਸ ਡਾਊਨ ਹੋ ਗਿਆ, ਨਹੀਂ ਵਾਪਸ ਕੀਤੇ ਜਾ ਸਕਦੇ ਪੈਸੇ, ਕਿਸੇ ਦੀ ਜੌਬ ਚਲੇ ਗਈ ਆ, ਕਿਸੇ ਨੂੰ ਕੋਈ ਹੈਲਥ ਇਸ਼ੂ ਆ ਗਿਆ।
ਹਾਂਜੀ।
ਪਰ ਜਿਹੜਾ ਹੁਣ ਵੇਖਣ ਚ ਆ ਰਿਹਾ ਨਾ, ਹੁਣ ਲੋਕਾਂ ਦੀਆਂ ਇਨਵੈਸਟਮੈਂਟਾਂ ਡੁੱਬ ਰਹੀਆਂ ਨੇ।
ਅੱਛਾ, ਸੋ ਉਹਦੇ 'ਚ ਖਾਸ ਤੌਰ ਤੇ ਤੁਸੀਂ real estate investments ਦੇ ਵੱਲ ਨੂੰ ਜ਼ਿਆਦਾ focus ਕਰ ਰਹੇ ਹੋ ਜਾਂ?
ਹਾਂ, real estate investment, ਕਿਉਂਕਿ ਮੋਸਟਲੀ ਜੀ ਆਪਣੀ ਕਮਿਊਨਿਟੀ ਜਿਹੜੀ ਪੰਜਾਬੀ ਕਮਿਊਨਿਟੀ ਹੈ ਨਾ, ਉਹ ਹੋਰ ਕਿਤੇ ਇਨਵੈਸਟਮੈਂਟ ਤਾਂ ਕਰਦੀ ਨਹੀਂ ਗੀ ਜੀ।
ਅੱਛਾ।